ਲਓ ਜੀ, ਮੇਥੇ ਦੀਆਂ ਪਿੰਨੀਆਂ ਤਿਆਰ ਨੇ, ਆਪਾਂ ਲੱਗੇ ਸੀ ਖਾਣ। ਤੇ ਮੈਂ ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਸਾਰਿਆਂ ਨੂੰ ਸੱਦਾ ਦਿੰਨੀ ਆ ਵੀ ਤੁਸੀਂ ਆ ਜਾਓ ਹੁਣ। ਹੁਣ ਤਾਂ ਬਈ ਬਣੀਆਂ ਪਈਆਂ ਨੇ, ਹਨਾ। ਫਿਰ ਜਦੋਂ ਮੁੱਕ ਗਈਆਂ, ਫਿਰ ਤੁਸੀਂ ਕਹੋਗੇ ਸਾਨੂੰ ਦੱਸਿਆ ਨਹੀਂ ਸੀ, ਨਹੀਂ ਅਸੀਂ ਆ ਕੇ ਖਾ ਜਾਂਦੀਆਂ, ਹਨਾ। ਜਾਂ ਮੇਰੇ ਵੀਰ ਕਹਿਣਗੇ ਵੀ ਭੈਣੇ ਅਸੀਂ ਆ ਕੇ ਖਾ ਜਾਂਦੇ। ਤੇ ਮੈਂ ਸਾਰਿਆਂ ਨੂੰ, ਮੇਰੇ ਜਿੰਨੇ ਵੀ ਆਲ ਫੇਸਬੁੱਕ ਫਰੈਂਡ ਨੇ, ਸਾਰਿਆਂ ਨੂੰ ਸੱਦਾ ਦਿੰਨੀ ਆ ਵੀ ਭਾਈ ਮੇਥੇ ਦੀਆਂ ਪਿੰਨੀਆਂ ਤਿਆਰ ਨੇ, ਠੰਡ ਤੋਂ ਬਚਤ ਕਰੋ ਤੇ ਆ ਜਾਓ। ਤੇ ਮੈਂ ਲੱਗੀ ਸੀ ਖਾਣ ਤੇ ਮੇਰੇ ਚੇਤਾ ਆਇਆ, ਮੈਂ ਆਖਿਆ ਵੀ ਮੈਂ ਸੱਦਾ ਨਹੀਂ ਦਿੱਤਾ, ਹਨਾ। ਵੈਸੇ ਤਾਂ ਆਪਾਂ ਜਦੋਂ ਬਣਾਉਣੇ ਸਾਰਿਆਂ ਨੂੰ ਕਹਿੰਦੇ ਹੁੰਦੇ ਵੀ ਭਾਈ ਆ ਜਾਓ ਤੇ ਖਾਓ, ਤੇ ਪਰ ਇਹ ਸਪੈਸ਼ਲ ਵੀਡੀਓ ਤੁਹਾਡੇ ਵਾਸਤੇ ਪਾਈ ਹੈ ਵੀ ਹੁਣ ਆ ਜਾਓ, ਠੰਡ ਦਾ ਮੌਸਮ ਹੈ, ਸਾਰੀਆਂ ਚੀਜ਼ਾਂ ਤਿਆਰ ਹੈ, ਪੰਜੀਰੀ ਤਿਆਰ ਆਪਣੇ ਕੋਲੇ, ਮੇਥੇ ਦੀਆਂ ਪਿੰਨੀਆਂ ਤਿਆਰ ਆਪਣੇ ਕੋਲੇ, ਡਰਾਈ ਫਰੂਟਾਂ ਦੀਆਂ ਤਿਆਰ ਹੈ, ਸਾਰੀਆਂ ਤਿਆਰ ਹੈ ਜੀ। ਆ ਕੇ ਖਾਓ, ਛਕੋ, ਕਰੋ ਨਾਸ਼ਤਾ ਪਾਣੀ, ਹਨਾ। ਤੇ ਆ ਜਾਓ ਜੀ ਫਿਰ।